ਲਓ ਜੀ, ਇੱਕ ਕੁੜੀ ਮੈਂ ਵੀ ਦੇਖ ਲਈ ਹੈ। ਮੈਂ ਫਿਲਮ ਦੀ ਗੱਲ ਕੀਤੀ ਹੈ ਤੇ ਰੇਟਿੰਗ ਰੂਟਿੰਗ ਤੇ ਆਪਾਂ ਫਿਰ ਦੇਖਾਂਗੇ ਕਿੰਨੀ ਕੁ ਰੇਟਿੰਗ ਬਣਦੀ ਹੈ। ਕਹਾਣੀ ਨਹੀਂ ਸੁਣਾਉਣ ਵਾਲੀ, ਕਹਾਣੀ ਨਾ ਸੁਣਾਉਣੀ ਹੈ। ਸਭ ਤੋਂ ਵਧੀਆ ਚੀਜ਼ ਜਿਹੜੀ ਮੈਨੂੰ ਲੱਗੀ ਨਾ ਫਿਲਮ ਦੇ ਵਿੱਚ, ਫਿਲਮ ਦੀ ਦੋ ਪੈਰਲਲ ਸਟੋਰੀਜ਼ ਚੱਲ ਰਹੀਆਂ ਦਿਖਾਈਆਂ ਜਿਹੜੀਆਂ ਉੱਨੀ ਸੌ ਪੰਜਾਹ ਦੀਆਂ ਤੇ ਦੋ ਹਜ਼ਾਰ ਪੱਚੀ, ਪਚੱਤਰ ਇਅਰਸ ਦੀ ਸਟੋਰੀ ਇਕੱਠੀ ਚੱਲ ਰਹੀ ਹੈ, ਹਨਾ? ਲਵ ਸਟੋਰੀ ਔਰ ਲਵ ਸਟੋਰੀ ਫਿਫਟੀਜ਼ ਦੀ ਆ ਤੇ ਦੋ ਹਜ਼ਾਰ ਪੱਚੀ ਚ ਬਿਆਨੀ ਕਿਵੇਂ ਜਾ ਰਹੀ ਹੈ, ਵੀ ਬੜੀ ਬਾਖੂਬ ਬਿਆਨੀ ਹੈ। ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ, ਜਿਹਦੇ ਕਰਕੇ ਮੈਂ ਫਿਲਮ ਦੇਖੀ ਹੈ, ਪਹਿਲੀ ਤਾਂ ਸੀ Shehnaaz Gill ਦੀ ਪੰਜਾਬੀ ਫਿਲਮ ਇਹ ਦੇਖਣੀ ਹੈ ਮੈਂ। ਦੂਸਰਾ ਜਿਹੜੇ ਇਹਦੇ ਗੀਤ ਸੀ ਨਾ, ਉਹ ਮੈਨੂੰ ਖਿੱਚ ਲਿਆਏ ਸੀ। ਉਹਨਾਂ ਦਾ ਫਿਲਮਾਂਕਣ ਮੈਨੂੰ ਬੜਾ ਵਧੀਆ ਲੱਗਾ ਸੀਗਾ। ਉਹ ਪੁਰਾਣੇ ਸਮਿਆਂ ਵਾਲੀਆਂ ਐਕਟਰੈਸ ਵਾਲੀ ਸ਼ਹਿਨਾਜ਼ ਦੀ ਆਊਟਲੁੱਕ ਵੀ ਬੜੀ ਜੱਚਦੀ ਹੈ ਉਹਦੇ ਵਿੱਚ। ਉਹ ਉਹਦੀ ਪ੍ਰੈਜੈਂਟੇਸ਼ਨ ਮੈਨੂੰ ਬੜੀ ਚੰਗੀ ਲੱਗਦੀ ਹੈ। Shehnaaz ਗਿੱਲ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ Shehnaaz ਗਿੱਲ ਦੀ ਜਿਹੜੀ ਡਾਇਲੌਗ ਡਿਲੀਵਰੀ ਹੈ, ਮੈਨੂੰ ਲੱਗਦਾ ਕਿ ਉਹਦੀ ਰੂਟੀਨ ਦੀ ਡਿਲੀਵਰੀ ਹੈ, ਉਹ ਡਾਇਲੌਗ ਡਿਲੀਵਰੀ ਵਾਲੀ ਗੱਲ ਨਹੀਂ ਕਿ ਉਹਨੇ ਡਾਇਲੌਗ ਨੂੰ ਰੱਟਾ ਲਾਇਆ ਤੇ ਬੋਲੀ। ਉਹ ਇੰਝ ਲੱਗਦਾ ਜਿਵੇਂ ਨਾ ਸਹਿ ਸੁਭਾਈ ਬੋਲੀ ਜਾ ਰਹੀ ਹੈ। ਉਹਨੂੰ ਐਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ, ਰੱਬ ਵੱਲੋਂ ਹੀ ਉਹਨੂੰ ਇਹ ਦਾਤ ਦਿੱਤੀ ਹੈ, ਉਹਦੇ ਅੰਦਰ ਹੈ ਉਹ ਸਾਰਾ ਕੁਝ ਤੇ ਬੜੇ ਆਰਾਮ ਨਾਲ ਗੱਲ ਕਰੀ ਜਾਂਦੀ ਹੈ। ਬਹੁਤ ਅੱਛੀ ਐਕਟਿੰਗ ਲੱਗਦੀ ਹੈ, ਲੱਗਦਾ ਹੀ ਨਹੀਂ ਕਿ ਇਹ ਐਕਟਰ ਆ, ਉਹ ਕਰੈਕਟਰ 'ਚ ਹੀ ਹੁੰਦੀ ਹੈ ਹਮੇਸ਼ਾ। ਫਿਰ ਜੇ ਉਹਦੀ ਦੂਸਰੀ ਗੱਲ ਕਰੋ ਕਿ ਜਿਹੜੀ ਉਹਦੀ ਫੱਬਤ ਸੀਗੀ ਨਾ, ਸੋਹਣੀ ਤੇ ਹੈ ਹੀ ਹੈ। ਉਹਦੇ ਜਿਹੜੇ ਕਾਸਟਿਊਮਸ, ਉਹ ਉੱਚੇ ਉੱਚੇ ਸੂਟ ਤੇ ਉਹਦੇ ਬਾਲ, ਉਹ ਜ਼ੁਲਫਾਂ ਜਿਹੀਆਂ, ਸਿਰ ਤੇ ਚੁੰਨੀ, ਕਿੱਕਰ ਸਿੰਘ ਦੇ ਨਾਲ ਤੇਜੋ ਉੱਨੀ ਸੌ ਪੰਜਾਹ ਵਾਲੀ, ਕਿਆ ਕਮਾਲ ਦੀ ਲੱਗਦੀ ਹੈ। ਪਹਿਲੋਂ ਮੈਂ ਕਿਹਾ ਕਿ ਇਹਦੇ ਗੀਤ ਸੀ ਜਿਹੜੇ ਮੈਨੂੰ ਉਹ ਖਿੱਚ ਕੇ ਲੈ ਕੇ ਗਏ ਸੀ ਵੀ ਫਿਲਮ ਵੇਖ ਕੇ ਆ। ਇੱਕ ਗੀਤ ਇਹ ਸੀਗੀਆਂ ਇਸ਼ਕ ਦੀਆਂ ਡੋਰਾਂ, ਉਹ ਥੋੜ੍ਹਾ ਸੈਡ ਜਿਹਾ ਗਾਣਾ ਚੱਲਦਾ, ਪਰ ਜਿਹੜਾ ਇੱਕ ਬਹੁਤ ਮੈਨੂੰ ਵਧੀਆ ਲੱਗਾ ਸੀਗਾ ਨਾ, ਬੜੀ ਪੁਰਾਣੇ ਜ਼ਮਾਨੇ ਵਾਲੀ ਮਿਊਜ਼ਿਕ 'ਚ ਚੱਲਿਆ ਗੀਤ ਹੁੰਦਾ, ਉਹ ਜੱਸ ਦਾ ਹੀ ਮੇਰਾ ਖਿਆਲ ਗਾਇਆ, ਝੂਠਾ ਲੱਗਦਾ, ਉਹ ਬਹੁਤ ਪਿਆਰਾ ਲੱਗਦਾ ਸੀਗਾ। ਅੱਛਾ, ਮੈਨੂੰ ਇਹਦੇ ਵਿੱਚ ਜਿਹੜੀ ਪੂਰੀ ਕੰਪੋਜੀਸ਼ਨ ਲਓ ਨਾ, ਪੁਰਾਣੀ ਕੰਪੋਜੀਸ਼ਨ ਮੈਨੂੰ ਬਹੁਤ ਹੀ ਵਧੀਆ ਲੱਗਣ ਡਈ ਸੀਗੀ। ਪੁਰਾਣੀ ਕੰਪੋਜੀਸ਼ਨ ਇੰਨੀ ਅੱਛੀ ਲੱਗ ਰਹੀ ਸੀਗੀ। ਹਾਂ, ਵਿੱਚ ਕਾਮੇਡੀ ਪਾਉਣਾ, ਪਤਾ ਨਹੀਂ ਮੈਨੂੰ ਇੰਝ ਲੱਗਦਾ ਜਿਵੇਂ ਪੰਜਾਬੀ ਫਿਲਮਾਂ ਨੂੰ ਕਿਸੇ ਡਾਕਟਰ ਨੇ ਆਖਿਆ ਜਾਂ ਇਹ ਕੋਈ ਟੂਣਾ ਕਰਦੇ ਫਿਲਮ 'ਤੇ ਵੀ ਕਾਮੇਡੀ ਜ਼ਰੂਰ ਪਾਉਣੀ ਆ ਤੇ ਆਊਟ ਆਫ ਦਾ ਵੇ ਜਾ ਕੇ ਸਟੋਰੀ ਨੂੰ ਨਿਟ ਅਪ ਕਰਨ ਲਈ ਕਾਮੇਡੀ ਪਾਉਣੀ ਆ, ਉਹ ਮੈਨੂੰ ਕੋਈ ਇੰਨੀ ਵਧੀਆ ਨਹੀਂ ਸੀ ਲੱਗੀ। ਮਤਲਬ ਬੜੀ ਅੱਛੀ ਸਟੋਰੀ ਚੱਲ ਰਹੀ ਸੀਗੀ। ਚਲੋ ਉਹ ਵੀ ਐਕਟਰ ਤੇ ਬੜੇ ਮੰਝੇ ਨੇ ਤੇ ਬੱਬਨਪੁਰ ਪਿੰਡ ਜਿਹੜਾ ਵਿਖਾਇਆ, ਸਟੇਸ਼ਨ ਵਿਖਾਇਆ, ਪਿੰਡ ਵਿਖਾਇਆ, ਬੱਬਨਪੁਰ ਜੋ ਵੀ ਦਿਖਾਇਆ, ਤੇ ਸਾਰੀ ਸਟੋਰੀ ਉਹਦੇ ਆਲੇ ਦੁਆਲੇ ਹੀ ਘੁੰਮ ਗਈ। ਤੇਜੋ ਦੀ ਪੋਤੀ ਗਾਂਹ ਵਾਪਸ ਉਹਨੂੰ ਉਹਦੇ ਪਿੰਡ ਲੈ ਕੇ ਜਾਂਦੀ ਆ ਤੇ ਉੱਥੋਂ ਦੀਆਂ ਦੋ ਕੁੜੀਆਂ ਦੀ ਸਟੋਰੀ ਹੋਰ ਵਿੱਚ ਆ ਗਈ ਤੇ ਮੈਨੂੰ ਲੱਗਾ ਅੱਛਾ ਇਹ ਬੱਬਨਪੁਰ ਦੀਆਂ ਹੀ ਕੁੜੀਆਂ ਸਾਰੀਆਂ ਨਿਕਲ ਆਈਆਂ ਸਵਾਏ ਤੇਜੋ ਦੀ ਪੋਤੀ ਤੋਂ।
ਹੁਣ ਜਿਹੜੀ ਕਹਾਣੀ ਹੈ ਨਾ, ਉਹ ਕੁੜੀਆਂ ਤੇ ਆ ਜ਼ਿਆਦਾ। ਇੱਕ ਕੁੜੀ ਦੀ ਕਹਾਣੀ ਹੈ ਕਿ ਮੇਰੇ ਦਿਮਾਗ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਚੱਲ ਰਿਹਾ ਸੀਗਾ ਕਿ ਇੱਕ ਕੁੜੀ ਦੀ ਸਿਰਫ ਕਹਾਣੀ ਹੋਊਗੀ। ਉਹ ਦਿਖਾਇਆ ਕਿ ਹਮੇਸ਼ਾ ਹੀ ਇੱਕ ਕੁੜੀ ਦੀ ਕਹਾਣੀ ਇਸ ਤਰ੍ਹਾਂ ਹੁੰਦੀ ਹੈ, ਤੇ ਮੈਨੂੰ ਨਾ ਉਹ ਤੋਂ ਥੋੜ੍ਹਾ ਜਿਹਾ ਲੱਗਾ ਨਹੀਂ, ਇਸ ਤਰ੍ਹਾਂ ਨਹੀਂ ਹੈ। ਉਹ ਕੁੜੀ ਦੀ ਕਹਾਣੀ ਬੜੀ ਜਾਇਜ਼ ਜਿਹੀ ਵਿਖਾਈ ਤੇ ਇੱਕ ਵਿਚਾਰਾ ਉਡੀਕਦਾ ਹੀ ਰਹਿ ਗਿਆ, ਪੰਤਾਲੀ ਸਾਲ ਉਡੀਕਿਆ ਉਹਨੇ। ਔਰ ਉੱਥੇ ਮੈਂ ਇੱਕ ਇੰਟਰਵਿਊ ਦੇਖੀ ਤੇ ਉਹ ਵੀ ਮੈਂ ਮੈਨੂੰ ਉਹ ਵੀ ਲੈ ਕੇ ਗਈ ਕਿਤੇ ਨਾ ਕਿਤੇ ਫਿਲਮ ਵੇਖਣ ਲਈ, ਜੱਸ ਦੀ। ਜੱਸ ਨੇ ਬੜਾ ਅੱਛਾ ਕਿਰਦਾਰ ਨਿਭਾਇਆ, ਜੱਸ ਦੀ ਐਕਟਿੰਗ ਵੀ ਬੜੀ ਅੱਛੀ ਹੈ ਉਸ ਦੇ ਵਿੱਚ, ਕਿੱਕਰ ਸਿੰਘ। ਤੇ ਉਹ ਪੰਤਾਲੀ ਸਾਲ ਦੀ ਉਡੀਕ ਤੇ ਉਹ ਜਿਹੜਾ ਉਹਨੇ ਕਿਹਾ ਕਿ ਪੰਤਾਲੀ ਛੱਲਾ ਰੋਕਾ ਹੀ ਐਡਾ ਲੰਮਾ ਹੋ ਗਿਆ, ਹੱਥ ਐਂ ਕਰਕੇ ਵੀ ਛੱਲਾ ਪਾਇਆ, ਰੋਕਾ ਹੀ ਐਡਾ ਲੰਮਾ ਹੋ ਗਿਆ। ਤੇ ਉਹ ਨਾ ਇੰਟਰਵਿਊ ਦੇ ਵਿੱਚ ਬੜਾ ਇਮੋਸ਼ਨਲ ਜਿਹਾ ਹੋ ਕੇ ਰੋਣ ਲੱਗ ਪਿਆ ਤੇ ਕਹਿੰਦਾ ਕਿ ਮੈਂ ਕਹਿੰਦਾ ਸੀਗਾ ਮੈਂ ਨਹੀਂ ਫਿਲਮਾਂ 'ਚ ਜਾਣਾ, ਮੈਂ ਨਹੀਂ ਐਕਟਿੰਗ ਕਰਨੀ, ਮੈਂ ਤੇ ਸਿੰਗਰ ਆ। ਪਰ ਉਹ ਪਤਾ ਨਹੀਂ ਚੇਟਕ ਲੱਗ ਜਾਂਦੀ ਹੈ ਜਾਂ ਫਿਰ ਕੋਈ ਗੱਲਬਾਤ ਹੈ ਕਿ ਪੰਜਾਬੀ ਫਿਲਮ 'ਚ ਇੱਕ ਫਿਲਮ ਕਰਕੇ ਹੁਣ ਉਹਨੂੰ ਲੱਗਦਾ, ਕਹਿੰਦਾ ਮੈਂ ਆਪਣੇ ਬਿਆਨ ਵਾਪਸ ਲੈਣਾ, ਮੈਂ ਜਦੋਂ ਮੈਨੂੰ ਮੌਕਾ ਮਿਲੂਗਾ, ਮੈਂ ਆਰਟਿਸਟ ਹਾਂ, ਮੈਂ ਫਿਲਮ ਵੀ ਕਰੂੰਗਾ। ਫਿਲਮ ਮੇਰੀ ਮੈਨੂੰ ਆਪ ਨੂੰ ਚੰਗਾ ਲੱਗਾ ਸ਼ਹਿਨਾਜ਼ ਨਾਲ ਫਿਲਮ ਕਰਨ ਦਾ। ਵੀ ਦੇਖੋ, ਸ਼ਹਿਨਾਜ਼ ਦਾ ਇੱਕ ਆਪਣਾ ਨਾਂ ਬਣਿਆ ਹੈ ਔਰ ਸ਼ਹਿਨਾਜ਼ ਦਾ ਉਹ ਜਿਹੜਾ ਨਾਂ ਬਣਿਆ ਸੀਗਾ ਨਾ, ਉਹ ਬਣਿਆ ਸੀਗਾ ਉਹਦੇ ਆਪਣਾ ਜਿਹੜੇ ਸਲਮਾਨ ਖਾਨ ਦਾ ਬਿਗ ਬੌਸ ਐਪੀਸੋਡ ਜਿਹੜਾ ਉਹਦਾ ਤੀਸਰਾ ਤੇਰ੍ਹਵਾਂ ਸੀਜ਼ਨ, ਤੇਰ੍ਹਵਾਂ, ਲੋਕਾਂ ਲਈ ਤਾਂ ਕਹਿੰਦੇ ਅਨਲੱਕੀ ਤੇਰਾਂ, ਗੋਰੇ ਕਹਿੰਦੇ ਅਸੀਂ ਤੇ ਤੇਰਾਂ ਨੰਬਰ ਹੀ ਨਹੀਂ ਰੱਖਦੇ ਘਰਾਂ ਦਾ, ਬਟ ਸ਼ਹਿਨਾਜ਼ ਗਿੱਲ ਲਈ ਤੇਰਾਂ ਬਹੁਤ ਲੱਕੀ ਸੀਗਾ। ਔਰ ਉੱਥੋਂ ਹੀ ਸ਼ਹਿਨਾਜ਼ ਗਿੱਲ ਜਿਹੜੀ ਆ ਨਿਕਲੀ ਆ। ਔਰ ਇਹ ਕਹਿ ਲਓ ਕਿ ਐ ਪਾਲਿਸ਼ ਹੋ ਕੇ ਐਟ ਬੇਸਿਕ ਲੈਵਲ, ਜੋ ਗਰਾਊਂਡ ਲੈਵਲ ਦੇ ਉੱਤੇ ਸ਼ਹਿਨਾਜ਼ ਜਿਹੜੀ ਆ ਨਾ, ਉਹ ਬੜੀ ਓਰੀਜਨਲ ਲੱਗਦੀ ਆ। ਫਿਲਮ 'ਚ ਵੀ ਸ਼ਹਿਨਾਜ਼ ਤੇਜੋ ਹੈ ਤੇ ਤੇਜੋ ਹੀ ਲੱਗਦੀ ਹੈ। ਜਦੋਂ ਸਿੰਮੀ ਬਣਦੀ ਹੈ ਤੇ ਉਹ ਸਿੰਮੀ ਲੱਗਦੀ ਹੈ, ਸ਼ਹਿਨਾਜ਼ ਨਹੀਂ ਲੱਗਦੀ। ਸ਼ਹਿਨਾਜ਼ ਸਿਰਫ ਤੁਹਾਨੂੰ ਫਿਲਮ ਵੇਖਣ ਲੈ ਕੇ ਜਾਂਦੀ ਹੈ ਵੀ ਸ਼ਹਿਨਾਜ਼ ਗਿੱਲ ਦੀ ਫਿਲਮ ਆ ਵੇਖੋ। ਜਦੋਂ ਤੁਸੀਂ ਫਿਲਮ ਦੇਖਦੇ ਹੋ, ਤੇਜੋ ਦੇਖਦੀ ਹੈ ਤੇ ਸਿੰਮੀ ਦੇਖਦੀ ਹੈ। ਬਾਕੀ ਦੇਖੋ, ਮੈਡਮ ਰਿਸ਼ੀ ਨੂੰ ਜਦੋਂ ਦੇਖਦੇ ਹੋ, Nirmal Rishi ਆਪਣੇ ਆਪ 'ਚ ਇਸ ਵੇਲੇ ਪੰਜਾਬੀ ਸਿਨੇਮਾ ਕੋਲ ਸੁਖਵਿੰਦਰ ਚਾਹਲ ਬਹੁਤ ਵਧੀਆ ਵਧੀਆ ਐਕਟਰ ਨੇ, ਬੜੇ ਅੱਛੇ ਕਰੈਕਟਰਸ 'ਚ ਢਲ ਜਾਣ ਵਾਲੇ। ਇਸ ਤਰ੍ਹਾਂ ਸਾਡੀ ਇੰਡਸਟਰੀ ਹੁਣ ਬੜੀ ਅਮੀਰ ਹੋ ਰਹੀ ਹੈ। ਤੇ ਮੈਨੂੰ ਸਿਰਫ ਜੇ ਕੁੜੀ ਦੇ ਵਿੱਚ ਕੁਛ ਲੱਗਾ ਨਾ, ਮੈਨੂੰ ਕਾਮੇਡੀ ਜਿਹੜੀ ਉਹ ਥੋੜ੍ਹੀ ਵਿੱਚੋਂ ਜ਼ਿਆਦਾ ਹੀ ਲੱਗੀ ਕਹਿ ਲਓ, ਪਰ ਉਹਨਾਂ ਸਟੋਰੀ ਨੂੰ ਕਹਿੰਦੇ ਕਿ ਲਿੰਕ ਕਰਨ ਲਈ ਪਾਈ ਸੀ। ਅੱਛਾ, ਵਿੱਚ ਜਗਵੀਰ ਦੀ ਐਕਟਿੰਗ ਬਹੁਤ ਵਧੀਆ ਹੈ ਮੁੰਡੇ ਦੀ, ਉਹ ਵੀ ਜਿੰਨੀ ਕੁ ਉਹਨੂੰ ਵਿਚਾਰੇ ਨੂੰ ਦਿੱਤੀ, ਉਹਨੇ ਬੜੀ ਵਧੀਆ ਐਕਟਿੰਗ ਕੀਤੀ ਹੈ ਉਹਦੇ ਵਿੱਚ। ਤੇ ਜਿਹੜੀ ਸ਼ਹਿਨਾਜ਼ ਦੀ ਫਰੈਂਡ ਹੈ, she does very well. ਉਹ ਮੈਨੂੰ ਇੰਝ ਲੱਗਦਾ ਕਿ ਉਹ ਇੱਕ ਆਪਣੇ ਆਪ 'ਚ ਪੱਕਾ ਕਰੈਕਟਰ ਬਣ ਗਿਆ ਔਰ ਮੈਨੂੰ ਇਸ ਫਿਲਮ ਦੀ ਜੇ ਮੈਂ ਗੱਲ ਕਰਾਂ ਤੇ ਸਿਨਮੈਟੋਗ੍ਰਾਫੀ ਨੂੰ ਜਦੋਂ ਦੇਖੋ, ਉੱਨੀ ਸੌ ਪੰਜਾਹ ਬਹੁਤ ਜ਼ਬਰਦਸਤ ਬਣਾਇਆ, ਅੱਛਾ ਬਣਾਇਆ, ਬਹੁਤ ਹੀ ਅੱਛਾ ਬਣਾਇਆ। ਉੱਨੀ ਸੌ ਪੰਜਾਹ ਨੂੰ ਬੜਾ ਅੱਛਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਸੱਚਮੁੱਚ ਦਾ ਲੱਗਦਾ ਹੈ ਉਹ ਉੱਨੀ ਸੌ ਪੰਜਾਹ। ਫਿਰ ਉਹਦੇ 'ਚ ਜਿਹੜੀਆਂ ਪੰਜਾਬੀ ਫੈਮਲੀਜ਼ ਦਾ ਵਿਖਾਇਆ ਹੈ ਵੀ ਰਿਸ਼ਤੇ ਕਿਵੇਂ ਹੁੰਦੇ, ਵਿਚੋਲੇ ਦਾ ਕੀ ਰੋਲ ਆ, ਕਿੰਨਾ ਲਾਲਚੀ ਵਿਚੋਲਾ ਵਿਖਾਇਆ ਕਿ ਛੱਲੇ ਮੁੰਦੀਆਂ ਹੀ ਗਿਣਦੇ ਰਹਿੰਦੇ ਆ ਤੇ ਕਿਵੇਂ ਇਹਨੇ ਸਾਨੂੰ ਦਾਲ ਹੀ ਖਵਾਈ ਆ ਤੇ ਇੱਥੇ ਰਿਸ਼ਤਾ ਨਹੀਂ ਕਰਨਾ, ਇਹਨੇ ਮੁਰਗਾ ਵੀ ਖਵਾ ਦਿੱਤਾ ਤੇ ਇਹਨੇ ਸ਼ਰਾਬ ਪਿਆਈ ਆ, ਇੱਥੇ ਰਿਸ਼ਤਾ ਪੱਕਾ ਹੋ ਜਾਣਾ ਤੇ ਵਿਚੋਲੇ ਨੂੰ ਕੜੇ ਵੀ ਪੈ ਜਾਣੇ ਆ। ਮਤਲਬ ਉਹ ਨਾ ਇੱਕ ਬਿਜ਼ਨਸ ਜਿਹਾ ਤੇ ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਵਾਲਾ ਸਿਸਟਮ ਵਿਖਾਇਆ ਵਿੱਚ ਜਿਹੜਾ, ਔਰ ਇਹ ਕਿਤੇ ਨਾ ਕਿਤੇ ਸੱਚ ਜਿਹਾ ਵੀ ਲੱਗਦਾ ਹੈ। ਵਿਚੋਲੇ ਵੀ ਬੜੇ ਪ੍ਰੋਫੈਸ਼ਨਲ ਹੋ ਕੇ ਗੱਲਬਾਤ ਕਰਦੇ ਆ, ਪਰ ਜਿਹੜੀ ਸਿੰਮੀ ਹੈ ਨਾ, ਕਮਾਲ ਦਾ ਕੰਮ ਦਿਖਾਇਆ। ਦੋ ਹਜ਼ਾਰ ਪੱਚੀ ਦੀ ਜਿਹੜੀ ਲੜਕੀ ਦਿਖਾਈ ਹੈ ਨਾ, ਉਹ ਦਿਖਾਈ ਹੈ ਕਿ ਉਹ ਹਰ ਇੱਕ ਡਾਊਟ ਕਲੀਅਰ ਕਰਨਾ ਚਾਹੁੰਦੀ ਹੈ। ਅੱਛਾ, ਫਿਲਮ ਮੈਂ ਮਲਟੀਪਲੈਕਸ 'ਚ ਹੀ ਵੇਖੀ ਤੇ ਉੱਥੇ ਮਧਾਣੀਆਂ ਵੀ ਲੱਗੀ ਸੀ ਤੇ ਮੈਂ ਨਾ ਟਿਕਟ ਲੈ ਕੇ ਬਹਿ ਗਈ। ਪਹਿਲੋਂ ਚਲੇ ਗਏ ਸੀ ਥੋੜ੍ਹਾ ਜਿਹਾ ਦਸ ਪੰਦਰਾਂ ਮਿੰਟ, ਤੇ ਮੈਨੂੰ ਲੱਗਾ ਵੀ ਮਨਾ ਉੱਠ ਕੇ ਇੱਥੋਂ ਹੀ ਪੁੱਛ ਲਾ। ਪਹਿਲਾ ਰਿਵਿਊ ਤੇ ਇਹੋ ਹੀ ਬਣ ਜਾਂਦਾ ਵੀ ਟਿਕਟਾਂ ਕਿਹਦੀਆਂ ਵਿਕਣ ਡਈਆਂ, ਇੱਕ ਕੁੜੀ ਦੀਆਂ ਵਿਕਦੀਆਂ ਕਿ ਮਧਾਣੀ ਦੀਆਂ ਵਿਕਦੀਆਂ। ਅੱਛਾ, ਫਿਲਮ ਵੇਖਦਿਆਂ ਵੇਖਦਿਆਂ ਨਾ ਮੇਰੇ ਦਿਮਾਗ 'ਚ ਇੱਕ ਗੱਲ ਆਈ ਕਿ ਫਿਲਮ ਦੇ ਰਿਵਿਊਜ਼ ਵੇਖ ਕੇ ਫਿਲਮ ਵੇਖਣ ਜਾਓ ਨਾ ਤਾਂ ਤੁਸੀਂ ਫਿਰ ਇੱਕ ਸੋਚ ਲੈ ਕੇ ਜਾਂਦੇ ਹੋ, ਪਰ ਜੇ ਤੁਸੀਂ ਗਾਣੇ ਵੇਖ ਕੇ ਜਦੋਂ ਜਾਂਦੇ ਹੋ ਨਾ, ਤੁਹਾਨੂੰ ਗਾਣੇ ਚੰਗੇ ਲੱਗਦੇ ਆ, ਉਹ ਤੁਹਾਡੀ ਸੋਚ ਵੱਖਰੀ ਹੁੰਦੀ ਹੈ। ਮੈਂ ਗਾਣੇ ਦੇਖੇ ਸੀਗੇ, ਜੈਸਮਿਨ ਸੈਂਡਲਸ ਦਾ ਗਾਣਾ ਮੈਨੂੰ ਬੜਾ ਵਧੀਆ ਲੱਗਣ ਡਿਆ ਸੀ, ਉਹਦਾ ਫਿਲਮਾਂਕਣ ਬੜਾ ਅੱਛਾ ਲੱਗ ਰਿਹਾ ਸੀ। ਪਰ ਜਦੋਂ ਮੈਂ ਸਾਰੀ ਫਿਲਮ ਦੇਖੀ ਨਾ, ਮੈਨੂੰ ਐਂ ਲੱਗਾ ਕਿ ਇਹ ਗਾਣਾ ਕਾਹਦੇ ਲਈ ਪਾਇਆ। ਉਹ ਫਿਲਮ ਨੂੰ ਦੋ ਹਜ਼ਾਰ ਪੱਚੀ ਨੂੰ ਜੋੜਨ ਵਾਸਤੇ, ਇੱਕ ਕਰੈਕਟਰ ਨੂੰ ਐਸਟੈਬਲਿਸ਼ ਕਰਨ ਵਾਸਤੇ ਇਹ ਗਾਣਾ ਪਾਇਆ। ਮਾਰਕੀਟਿੰਗ ਦੀ ਗੱਲ ਕਰ ਰਹੀ ਹਾਂ ਮੈਂ, ਫਿਲਮ ਦੀ ਮਾਰਕੀਟਿੰਗ ਗਾਣਿਆਂ ਤੋਂ ਕਿਵੇਂ ਹੋਈ। ਬੀ ਪ੍ਰਾਕ ਨੇ ਗਾਣਾ ਗਾਇਆ ਕਮਾਲ ਦਾ, ਝੂਠਾ ਗਾਣਾ ਕਮਾਲ ਦਾ। ਬਸ ਇਹ ਜਿਹੜੇ ਗੀਤ ਸੀ, ਮੈਂ ਉਹਨਾਂ ਵਿਊਅਰਸ ਦੇ ਵਿੱਚੋਂ ਆ ਜਿੰਨੇ ਗਾਣੇ ਸੁਣੇ ਤੇ ਫਿਲਮ ਵੇਖਣ ਗਈ। ਫਿਲਮ ਦਾ ਵੇਖਣ ਦਾ ਕਾਰਨ ਕੀ ਸੀਗਾ ਕਿ ਵੀਰੇ ਗਾਣੇ ਚੰਗੇ ਲੱਗਦੇ ਆ, ਗਾਣੇ ਦੇਖ ਲਏ, ਗੱਲ ਖਤਮ। ਕਾਰਨ ਇਹ ਸੀ ਮੈਂ Shehnaaz ਗਿੱਲ ਦੀ ਐਕਟਿੰਗ ਦੇਖਣੀ ਸੀ, ਕਿਉਂਕਿ ਮੈਨੂੰ Shehnaaz ਗਿੱਲ ਨਾ ਹਮੇਸ਼ਾ ਇਸ ਤਰ੍ਹਾਂ ਲੱਗਦੀ ਉਹਨੂੰ ਐਕਟਿੰਗ ਕਰਨ ਦੀ ਲੋੜ ਨਹੀਂ ਹੈ, ਉਹ ਬੋਲ ਰਹੀ ਹੈ, ਚਾਹੇ ਉਹ ਇੰਟਰਵਿਊ ਦੇ ਰਹੀ ਹੈ, ਕਿਤੇ ਵੀ ਬੈਠੀ ਮੈਨੂੰ ਇੰਝ ਲੱਗਦਾ ਜਿਵੇਂ ਬੜੀ ਇਨ ਸਹਿ ਸੁਭਾਈ ਗੱਲਾਂ ਕਰੀ ਜਾਂਦੀ ਹੈ। ਉਹੀ ਫਿਲਮ ਦੇ ਵਿੱਚ ਸੀਗਾ ਕਿ ਸਾਰੀਆਂ ਗੱਲਾਂ ਸਹਿ ਸੁਭਾਈ ਹੋ ਰਹੀਆਂ ਸੀਗੀਆਂ। Shehnaaz ਗਿੱਲ ਆਪਣੇ ਆਪ 'ਚ ਹੀ ਇੱਕ ਬਹੁਤ ਵੱਡਾ ਕਰੈਕਟਰ ਹੈ ਔਰ ਇਸ ਗੱਲੋਂ ਮੈਂ ਕਹੂੰਗੀ she is blessed. ਔਰ ਮੈਨੂੰ ਲੱਗਦਾ ਕਿ ਇੱਕ ਮੈਂ ਜਦੋਂ ਅੰਗਰੇਜ਼ ਫਿਲਮ ਦੇਖੀ ਸੀ ਨਾ, ਉਹਦੇ 'ਚ ਮੈਨੂੰ ਅਮਰਿੰਦਰ ਗਿੱਲ ਤੇ Shehnaaz ਗਿੱਲ, ਇਹ ਜੋੜੀ ਵੀ ਕਿਤੇ ਨਾ ਕਿਤੇ ਆਉਣੀ ਚਾਹੀਦੀ ਆ। ਇਹ ਮੈਨੂੰ ਆਪਣੀ ਮਤਲਬ ਮੇਰੀ ਚੋਇਸ ਆ ਕਿ ਜਦੋਂ ਇਹਨਾਂ ਦੀ ਕੋਈ ਉੱਨੀ ਸੌ ਪੰਜਾਹ ਵਾਲੀ ਫਿਲਮ ਬਣੀ ਨਾ, ਕਮਾਲ ਦੀ ਫਿਲਮ ਬਣਨੀ ਆ। ਇਨ ਰਿਐਲਿਟੀ ਇੱਕ ਹਰ ਵਰਗ ਨੂੰ, ਪਰਿਵਾਰ ਦੇ ਹਰ ਉਮਰ ਸਿਰ ਨੂੰ ਜੋੜਨ ਲਈ ਉੱਨੀ ਸੌ ਪੰਜਾਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਸਾਰਾ ਉਹ ਮੇਲ ਕਰਾਇਆ ਨਾ ਫੈਮਲੀਜ਼ ਦਾ, ਉਹ ਜ਼ਬਰਦਸਤ ਆ। ਫੈਮਿਲੀ ਦੇ ਵਿੱਚ ਬਜਟਿੰਗ ਵਿਖਾਈ ਆ ਵੀ ਕੁੜੀ ਦਾ ਵਿਆਹ ਹੈ, ਬਜਟਿੰਗ ਕਿਵੇਂ ਹੋ ਰਹੀ ਹੈ, ਜ਼ਿੰਮੇਵਾਰੀਆਂ ਕਿਵੇਂ ਲਈਆਂ ਜਾ ਰਹੀਆਂ, ਨਿਭਾਈਆਂ ਜਾ ਰਹੀਆਂ, ਵਿਚੋਲੇ ਦਾ ਰੋਲ ਕੀ ਹੈ। ਅੱਛਾ, ਜਿਹੜੀ ਨਈ ਚੀਜ਼ ਵਿੱਚ ਹੈਗੀ, ਨਹੀਂ ਦਿਖਾਈ, ਉਹ ਸਭ ਤੋਂ ਇੰਟਰਸਟਿੰਗ ਇਹ ਆ ਵੀ ਕੁੜੀ ਦਾ ਜਦੋਂ ਵਿਆਹ ਹੁੰਦਾ ਨਾ, ਤੇ ਸਭ ਤੋਂ ਜ਼ਿਆਦਾ ਰੌਲਾ ਹੁੰਦਾ ਕੁੜੀ ਦੇ ਸੂਟਾਂ ਦਾ। ਕੁੜੀ ਨੇ ਆਹ ਸੂਟ ਪਾਉਣਾ, ਕੁੜੀ ਨੇ ਉਹ ਸੂਟ ਪਾਉਣਾ। ਉਹਦੀ ਫਰੈਂਡ ਜਿਹੜੀ ਵਿਖਾਈ ਆ, ਉਹ ਪਾਰਲਰ, ਵੈਕਸਿੰਗ, ਇਹ ਉਹ ਫੇਸ਼ੀਅਲਸ ਉਹ ਦਿਖਾਈ ਹੈ, ਪਰ ਸੂਟ ਜਿਹੜੇ ਨਹੀਂ ਦਿਖਾਏ ਨਾ, ਮਾਡਰਨ ਦੋ ਹਜ਼ਾਰ ਪੱਚੀ ਦੀ ਲੜਕੀ ਆ, ਉਹ ਕਿਤੇ ਵੀ ਫਿਲਮ 'ਚ ਨਹੀਂ ਆਉਂਦਾ ਕਿ ਉਹਨੂੰ ਆਪਣੇ ਕਿਸੇ ਵੀ ਤਰੀਕੇ ਦੇ ਨਾਲ ਡਰੈਸ ਦੀ ਵੀ ਮੈਂ ਆਹ ਲਹਿੰਗੇ ਲੈਣੇ ਆ, ਸੂਟ ਲੈਣੇ ਆ, ਪਾਉਣਾ, ਇਹ ਚੀਜ਼ ਹੈ ਹੀ ਨਹੀਂ ਫਿਲਮ ਦੇ ਵਿੱਚ। ਤੇ ਵਿਆਹ ਧਰਿਆ ਹੈ। ਅਮਰਜੀਤ ਸਿੰਘ ਸਰਾਉਂ ਦੀ ਲਿਖੀ ਆ ਤੇ ਡਾਇਰੈਕਸ਼ਨ ਵੀ ਆ। ਮੈਨੂੰ ਉੱਨੀ ਸੌ ਪੰਜਾਹ ਵਾਲੀ ਡਾਇਰੈਕਸ਼ਨ ਫਾਰ ਬੈਟਰ ਲੱਗੀ ਦੋ ਹਜ਼ਾਰ ਪੱਚੀ ਨਾਲੋਂ। ਦੋ ਹਜ਼ਾਰ ਪੱਚੀ ਵਾਲੀ ਤੇ ਐ ਸੀ ਵੀ ਜਿਵੇਂ ਨਾ ਕੋਈ ਡਾਕੂਮੈਂਟਰੀ ਵਿੱਚ ਪਾਈ ਹੈ, ਤੇ ਉੱਨੀ ਸੌ ਪੰਜਾਹ ਵਾਲੀ ਫਿਲਮ ਸੀਗੀ ਜਿਹੜੀ ਮੈਂ ਦੇਖ ਕੇ ਆਈ। ਤੇ ਜੇ ਤੁਸੀਂ ਕਹੋ ਕਿ ਮੈਂ ਇਹਨੂੰ ਨੰਬਰ ਦਾਂ, ਤੇ ਨੰਬਰ ਨੰਬਰ ਨਹੀਂ ਮੈਂ ਦੇਣੇ। ਪਿਕਚਰ ਇੱਕ ਵਾਰ ਵੇਖੀ ਜਾ ਸਕਦੀ ਹੈ ਔਰ ਉਹਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ ਹੈ। ਜਦੋਂ ਜੇ ਤੁਸੀਂ ਫਿਲਮ ਰਿਵਿਊ ਕਰਨਾ ਤਾਂ ਫਿਲਮ ਇੱਕ ਵਾਰ ਦੇਖ ਕੇ ਬੜਾ ਅੱਛਾ ਰਿਵਿਊ ਹੁੰਦਾ। ਮੈਨੂੰ ਜਿਹੜੀ ਕਮੀ ਲੱਗਦੀ ਆ, ਮੈਨੂੰ ਉਹ ਜਿਹੜੇ ਕਾਮੇਡੀ ਹੈ ਸਿਰਫ ਉਹ ਵੱਡੀ ਲੰਬੀ ਲੱਗੀ ਸੀਗੀ ਥੋੜੀ ਜੀ, ਜਿਹੜੀ ਪਿੰਡ ਜਾ ਕੇ ਕਾਮੇਡੀ ਕੀਤੀ ਹੈ। ਦੋ ਹਜ਼ਾਰ ਪੱਚੀ ਦੀ ਹੀ ਕਾਮੇਡੀ ਪਿੰਡ 'ਚ ਜਾ ਕੇ ਹੋਈ ਹੈ, ਉਹ ਬੁੱਗਾ ਐਂਡ ਉਹ ਥੋੜੀ ਜਿਹੀ ਜ਼ਿਆਦਾ ਲੱਗੀ। ਐਡੀਟਿੰਗ, ਜੇ ਮੈਂ ਐਡੀਟਰ ਹੋਵਾਂ ਨਾ, ਤੇ ਮੈਂ ਉੱਥੇ ਕਾਫੀ ਕੈਂਚੀ ਚਲਾ ਦੇਵਾਂ ਉਹਦੇ ਉੱਤੇ। ਬਾਕੀ ਸਹੀ ਹੈ ਜੀ, ਬਹੁਤ ਅੱਛੀ ਹੈ। ਉਸ ਵੇਲੇ ਮੈਨੂੰ ਉਹ ਫਿਲਮ ਲੱਗ ਰਹੀ ਸੀਗੀ ਕਿ ਇਹ ਜਿਹੜੀ ਦਿਖਾਈ ਹੈ ਨਾ, ਹਕੀਮ ਬਣ ਗਿਆ ਤੇ ਆਪਣਾ ਦਵਾਖਾਨਾ ਚਲਾ ਰਿਹਾ। ਮੈਨੂੰ ਨਾਂ ਨਹੀਂ ਆ ਰਿਹਾ, ਮੈਂ ਇੱਕ ਇੰਗਲਿਸ਼ ਮੂਵੀ ਵੇਖੀ ਸੀ ਜਿੱਥੇ ਸਾਰੇ ਪਾਗਲ ਹੀ ਨੇ ਜਿਹੜੇ ਇੱਕ ਪੂਰਾ ਹਸਪੀਟਲ ਜਿਹੜਾ ਉਹਨੂੰ ਕੰਟਰੋਲ ਕਰ ਰਹੇ ਨੇ। ਕਿਤੇ ਉਹ ਕਿਤੇ ਮੈਨੂੰ ਐਂ ਲੱਗਦਾ ਸੀ ਵੀ ਉੱਥੋਂ ਇਹਨਾਂ ਨੇ ਨਾ ਆਈਡੀਆ ਲੈ ਲਿਆ। ਬਾਕੀ ਜਦੋਂ ਉਹਨੇ ਕਿਹਾ ਨਾ ਕਿ ਪੰਤਾਲੀ ਸਾਲ ਛੱਲੇ ਦੇ ਇੰਤਜ਼ਾਰ 'ਚ ਬੀਤ ਗਏ, ਕਲਾਈਮੈਕਸ ਤੇ ਜਦੋਂ ਆਈ ਕਿ ਉਹ ਮੇਰਾ ਰੋਕਾ ਹੀ ਐਡਾ ਲੰਬਾ ਹੋ ਗਿਆ, ਤੇ ਮੈਨੂੰ ਵੀਰ ਜ਼ਾਰਾ ਚੇਤੇ ਆ ਗਈ, ਤੇਰੇ ਲੀਏ। ਮੈਨੂੰ ਲੱਗਾ ਕਿ ਇਹ ਕਿਤੇ ਨਾ ਕਿਤੇ ਫਿਲਮਾਂ ਬਣਦੀਆਂ ਵੀ ਇਸ ਤਰ੍ਹਾਂ ਹੈ, ਹਰ ਫਿਲਮ 'ਚ ਕੋਈ ਪਿਓਰ ਆਈਡੀਆਜ਼ ਨਹੀਂ ਹੁੰਦੇ, ਛੋਟੇ ਜਿਹੇ ਆਈਡੀਆ ਨੂੰ ਡਿਵੈਲਪ ਕੀਤਾ ਜਾਂਦਾ, ਉਹਦੇ ਆਲੇ ਦੁਆਲੇ ਸਟੋਰੀ ਨਿਟ ਅਪ ਕੀਤੀ ਜਾਂਦੀ ਹੈ। ਅੱਛੀ ਨਿਟ ਅਪ ਕੀਤੀ ਸੀ ਸਟੋਰੀ, Shehnaaz ਗਿੱਲ ਨੇ ਬਹੁਤ ਵਧੀਆ ਕੰਮ ਕੀਤਾ। ਅੱਛਾ, ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਸੀ ਮੇਰੇ ਵਾਸਤੇ, ਜਿਹਦੇ ਉੱਤੇ ਜਿਹੜੀ ਚੀਜ਼ ਮੈਂ ਦੇਖ ਰਹੀ ਹਾਂ ਪੰਜਾਬੀ ਫਿਲਮਾਂ 'ਚ ਦੇਖਣਾ ਚਾਹੁੰਦੀ ਹਾਂ ਤੇ ਵੱਧਦਾ ਦੇਖਣਾ ਚਾਹੁੰਦੀ ਹਾਂ, ਉਹ ਸੀ ਜਾਂਦਿਆਂ ਬੈਠੇ ਹਾਂ ਅਸੀਂ ਜੀ ਫਿਲਮ ਹਾਲ ਦੇ ਵਿੱਚ ਬਹਿ ਗਏ ਮਲਟੀਪਲੈਕਸ, ਉਹ ਸਕਰੀਨ ਦੇ ਉੱਤੇ ਕੀ ਆ ਰਿਹਾ? Shehnaaz Gill productions.
ਬਸ ਇਹ ਚੀਜ਼ ਨੇ ਮੈਨੂੰ ਬਹੁਤ ਖੁਸ਼ੀ ਦਿੱਤੀ। ਫਿਲਮ ਇੱਕ ਪਾਸੇ, Shehnaaz Gill productions ਇੱਕ ਹੋਰ ਔਰਤ ਫੀਮੇਲ ਪ੍ਰੋਡਕਸ਼ਨ ਹਾਊਸ ਬਣ ਗਿਆ ਜੇ। ਇਸ ਗੱਲ ਦੀ ਵਧਾਈ ਹੈ ਸ਼ਹਿਨਾਜ਼ ਗਿੱਲ ਨੂੰ, ਬਹੁਤ ਬਹੁਤ ਵਧਾਈ ਹੈ। ਪੈਸੇ ਪੂਸੇ ਕਹਿੰਦੇ ਪਹਿਲੇ ਦੋ ਦਿਨਾਂ 'ਚ ਇੰਨੇ ਕਮਾਏ ਨਹੀਂ। ਜਦੋਂ ਮੈਂ ਉਹ ਪੁੱਛਿਆ, ਤੁਹਾਨੂੰ ਦੱਸਿਆ, ਕਾਊਂਟਰ ਤੇ ਟਿਕਟ ਵਾਲੇ ਨੂੰ ਪੁੱਛਿਆ, ਉਹਦੇ Ikk Kudi ਦੀਆਂ ਟਿਕਟਾਂ ਜ਼ਿਆਦਾ ਵਿਕ ਰਹੀਆਂ ਨੇ ਮਧਾਣੀਆਂ ਨਾਲੋਂ। ਮਧਾਣੀਆਂ ਦੇ ਵਿੱਚ ਜਿਹੜੀ ਐਕਟਰੈਸ ਆ Neeru ਬਾਜਵਾ, ਉਹਦੀ ਆਪਣੀ ਇੱਕ ਪੂਰੀ, ਜਿਹਨੂੰ ਕਹਿ ਲਓ ਕਿ ਦਬਦਬਾ ਹੈ ਪੰਜਾਬੀ ਫਿਲਮਾਂ ਦੇ ਵਿੱਚ। Shehnaaz ਗਿੱਲ ਨੂੰ ਦੇਖਣ ਲਈ ਹਰ ਉਮਰ ਵਰਗ ਜਿਹੜਾ ਹੈ, ਉਹਦਾ ਨਾ ਚੁਲਬੁਲਾਪਨ ਦੇਖਣ ਕਰਕੇ ਦੇਖਿਆ, ਇਹਦੀ ਇੱਕ ਬਣ ਚੁੱਕੀ ਆਊਟਲੁੱਕ, ਹਰ ਕੋਈ ਚਾਹੁੰਦਾ ਕਿ ਫਿਲਮ ਵੇਖੀ ਜਾਏ। ਬਸ ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਇੰਨੀ ਕੁ ਕਹਾਣੀ ਹੈ। ਨੰਬਰ ਮੈਂ ਕੋਈ ਨਹੀਂ ਦੇਣਾ ਹੈਗਾ। ਉੱਨੀ ਸੌ ਪੰਜਾਹ ਵਾਲੀ ਦੇ ਪੰਜਾਂ ਚੋਂ ਪੰਜ ਜੇ, ਦਸਾਂ ਚੋਂ ਦਸ ਜੇ। ਗਾਣੇ ਸਾਰੇ ਬੜੇ ਵਧੀਆ ਜੇ, ਡਰੈਸ, ਕਾਸਟਿਊਮ ਸਭ ਕੁਝ ਬਹੁਤ ਵਧੀਆ ਹੈਗਾ।